ਪਾਣੀ ਦੇ ਵਿੱਚ ਤੈਰਦੀ ਹੋਈ ਕਾਰ ਦੀਆਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਚਿੱਟੇ ਰੰਗ ਦੀ ਗੱਡੀ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਨਹਿਰ ਦੇ ਕਿਨਾਰੇ ਕੋਈ ਸੇਫਟੀ ਵਾਲ ਨਹੀਂ ਲੱਗੀ ਹੋਈ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਲੋਕਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਨਹਿਰ ਦੇ ਆਲੇ ਦੁਆਲੇ ਜੋ ਹੈ ਸੇਫਟੀ ਵਾਲ ਲਗਾਈ ਜਾਵੇ। ਤਾਂ ਦਸੂਹਾ ਦੇ ਕੰਢੀ ਕਨਾਲ ਨਹਿਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਅਜਿਹੇ ਦੇ ਵਿੱਚ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੁੰਦੀ ਹੋਈ ਵਿਖਾਈ ਦੇ ਰਹੀ ਹੈ, ਜਿਸ ਕਰਕੇ ਜਿੱਥੇ ਸੜਕੀ ਹਾਦਸੇ ਵਾਪਰਦੇ ਨੇ ਤੇ ਉੱਥੇ ਹੀ ਦੂਜੇ ਪਾਸੇ ਇਸ ਹਾਦਸੇ ਦਾ ਕਾਰਨ ਵੀ ਮੰਨਿਆ ਜਾ ਰਿਹਾ ਹੈ ਕਿ ਸੰਘਣੀ ਧੁੰਦ ਹੈ, ਕਿਉਂਕਿ ਪਾਣੀ ਦੇ ਆਲੇ ਦੁਆਲੇ ਤਾਂ ਪਾਸੇ ਜੋ ਉੱਥੇ ਧੁੰਦ ਅਕਸਰ ਹੀ ਜ਼ਿਆਦਾ ਵੇਖਣ ਨੂੰ ਮਿਲਦੀ ਹੈ ਤੇ ਨਹਿਰ ਦੇ ਆਲੇ ਦੁਆਲੇ ਸੇਫਟੀ ਵਾਲ ਨਾ ਲੱਗਿਆ ਹੋਣ ਕਰਕੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰਿਆ ਕਿ ਸੜਕ ਦੇ ਉੱਤੇ ਜਾਂਦੀ ਹੋਈ ਨਹਿਰ ਸਿੱਧੀ ਜਾ ਡਿੱਗਦੀ ਹੈ। ਨਹਿਰ, ਮਾਫ ਕਰਨਾ, ਕਾਰ ਸੜਕ ਤੇ ਜਾਂਦੀ ਹੋਈ ਕਾਰ ਸਿੱਧੀ ਜਾ ਡਿੱਗਦੀ ਹੈ ਨਹਿਰ ਦੇ ਵਿੱਚ। ਚਿੱਟੇ ਰੰਗ ਦੀ ਇਹ ਗੱਡੀ ਹੈ ਜਿਹੜੀ ਕਿ ਨਹਿਰ ਦੇ ਵਿੱਚ ਡਿੱਗੀ ਹੈ। ਮੌਕੇ ਤੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ, ਲੋਕ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਗੱਡੀ ਚਾਲਕ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਉਸ ਗੱਡੀ ਦੀਆਂ ਵੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਵੱਲੋਂ ਕਾਰ ਚਾਲਕ ਦਾ ਰੈਸਕਿਊ ਕੀਤਾ ਗਿਆ। ਮੌਕੇ ਤੇ ਆਲਾ ਅਧਿਕਾਰੀ ਪਹੁੰਚ ਜਾਂਦੇ ਨੇ। ਤਾਂ ਲੋਕਾਂ ਦਾ ਇਲਜ਼ਾਮ ਹੈ ਕਿ ਅਕਸਰ ਹੀ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ, ਸੇਫਟੀ ਵਾਲ ਨਾ ਲੱਗਿਆ ਹੋਣ ਕਰਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜੋ ਹੈ ਕਿਸੇ ਤਰ੍ਹਾਂ ਦੀ ਕੋਈ ਵੀ ਸਾਰ ਨਹੀਂ ਲਈ ਜਾ ਰਹੀ। ਤਾਂ ਤੁਸੀਂ ਤਸਵੀਰਾਂ ਵੇਖੋ ਕਿ ਕਿਵੇਂ ਕ੍ਰੇਨ ਦੀ ਮਦਦ ਦੇ ਨਾਲ ਇਸ ਚਿੱਟੇ ਰੰਗ ਦੀ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਬੇਕਾਬੂ ਕਾਰ ਸਿੱਧੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਤੇ ਲੋਕ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਕਾਰ ਨੂੰ ਜੋ ਹੈ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਕਾਰ ਚਾਲਕ ਜੋ ਹੈ ਸਹੀ ਸਲਾਮਤ ਦੱਸਿਆ ਜਾ ਰਿਹਾ ਹੈ। ਆ ਤੁਸੀਂ ਤਸਵੀਰ ਵੇਖੋ ਕਿ ਕਿਵੇਂ ਨਹਿਰ ਦੇ ਪਾਣੀ ਦੇ ਵਿੱਚ ਗੱਡੀ ਡੁੱਬਦੀ ਹੋਈ ਵਿਖਾਈ ਦੇ ਰਹੀ ਹੈ। ਮੌਕੇ ਤੇ ਖੜੇ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ।
ਰਵਿੰਦਰ ਸਿੰਘ।
ਇਹ ਪਿੰਡ?
ਘਗਵਾਲ।
ਇਹ ਗੱਡੀ ਡਿੱਗੀ ਹੈ, ਕੀ ਮਾਮਲਾ ਪੂਰਾ?
ਗੱਡੀ ਮ- ਡਿੱਗੀ ਆ, ਡ- ਡਿਵਾਈਡਰ ਇੱਥੇ ਹੈ ਨਹੀਂ, ਵਿੱਚ ਬ- ਨਹੀਂ ਪਤਾ ਲੱਗਾ ਉਹਨੂੰ, ਗੱਡੀ ਡਿੱਪੀ ਵਿੱਚ।
ਜਿਹੜੇ ਗੱਡੀ ਦੇ ਬੰਦੇ ਸੀਗੇ ਉਹ?
ਹਮ, ਬੰਦੇ ਸੀ ਸਹੀ ਸਲਾਮਤ ਹੈ, ਸੱਟਾਂ ਸੁੱਟਾਂ ਲੱਗੀਆਂ ਉਹਦੇ ਮੁੰਡੇ ਦੇ।
ਗੱਡੀ ਡਿੱਗਣ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ?
ਗੱਡੀ ਕਾਰਨ ਦਾ ਕਾਰਨ ਇਹ ਹੈ ਵੀ ਨਹਿਰ ਪਰ ਡਿਵਾਈਡਰ ਹੈ ਨਹੀਂਗਾ, ਨਹਿਰ ਡੂੰਘੀ ਬਹੁਤ ਹੈ।
ਅੱਗੇ ਵੀ ਇੱਥੇ ਹੋ- ਹੋਇਆ?
ਹਾਂ, ਅੱਗੇ ਵੀ ਪ- ਪ- ਪੰਜ ਸੱਤ accident ਹੋ ਗਏ ਏਦਾਂ ਦੇ ਗੱਡੀਆਂ ਵਾਲੇ। ਗਵਰਨਮੈਂਟ ਨੂੰ ਤਾਂ ਚਾਹੀਦਾ ਵੀ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ ਇਹਦੇ ਉੱਪਰ, ਉੱਚੀ ਕਰਨੀ ਚਾਹੀਦੀ ਨਹਿਰ। ਬ- ਲੋਕਾਂ ਨੂੰ ਕਈਆਂ ਨੂੰ ਪਰੇਸ਼ਾਨੀ ਹੋ ਰਹੀ ਹੈ ਇੱਥੇ। ਸੁਣਦਾ ਕੋਈ ਇੱਥੇ ਹੈ ਨਹੀਂਗਾ, ਜਿਹਨੂੰ ਕਹੋ ਉਹ ਹੀ ਦੋ ਚਾਰ ਗੱਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ।
ਬਾਕੀ ਹੁਣ ਤੁਹਾਡੀ ਮੰਗ ਹੈਗੀ ਵੀ ਇੱਥੇ
ਸਾਡੀ ਮੰਗ ਹੈ ਕਿ ਪੂਰੀ ਨਹਿਰ 'ਤੇ ਡਿਵਾਈਡਰ ਬਣਨਾ ਚਾਹੀਦਾ ਔਰ ਪੱਕੇ ਐਂਗਲ ਲੱਗਣੇ ਚਾਹੀਦੇ ਆ।
ਇਹ ਗੱਡੀ ਡਿੱਗੀ ਕਿ- ਕਿਹੜੇ ਪਿੰਡ ਦੀ ਗੱਡੀ ਸੀ?
ਗੱਡੀ ਕ- ਕ- ਘਗਵਾਲ ਪਿੰਡ ਦੀ ਹੈ ਇਹ।
ਠੀਕ ਹੈ, ਕੋਈ ਬਚਾਅ ਹੋ ਗਿਆ ਬੰਦੇ ਦਾ?
ਹਾਂ, ਬੰਦਿਆਂ ਬਚਾਅ ਹੋ ਗਿਆ, ਲੇਕਿਨ ਸਾਡੀ ਵੱਧ ਤੋਂ ਵੱਧ ਡਿਮਾਂਡ ਗਵਰਨਮੈਂਟ ਕੋਲੋਂ ਇਹ ਹੈ ਕਿ ਇੱਥੇ ਡਿਵਾਈਡਰ ਬਣਨਾ ਚਾਹੀਦਾ।
ਸੇਫਟੀ ਨਹੀਂ ਹੈ।
ਸੇਫਟੀ ਕੋਈ ਨਹੀਂ, ਨਹਿਰ ਦੀ ਸੇਫਟੀ ਕੋਈ ਨਹੀਂ ਹੈ।
ਮੇਰਾ ਨਾਮ ਰਾਣਾ ਜੀ, ਪਿੰਡ ਘਗਵਾਲ ਹੈ।
ਤੇ ਵੀ ਗੱਡੀ ਨਹਿਰ 'ਚ ਡਿੱਗੀ ਹੈ, ਕੀ ਮਾਮਲਾ ਸੀ ਦਾ?
ਇਹ ਭਾਜੀ ਗੱਡੀ ਰਾਤ ਲਗਭਗ ਦਸ ਵਜੇ ਦੇ ਕਰੀਬ ਡਿੱਗੀ ਹੈ। ਇੱਥੇ ਅਕਸਰ ਇਹ ਹਾਦਸੇ ਹੁੰਦੇ ਰਹਿੰਦੇ ਆ, ਕਿਉਂਕਿ ਇੱਥੇ ਸੇਫਟੀ ਵਾਲ ਨਹੀਂ ਹੈ, ਜਿਸ ਕਰਕੇ ਹਰ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਤੇ ਗੱਡੀ 'ਚ ਜਿਹੜੇ ਲੋਕ ਸੀਗੇ, ਉਹ ਸਹੀ ਸਲਾਮਤ ਬਾਹਰ ਕੱਢੇ ਗਏ ਕਿੱਦਾਂ, ਠੀਕ ਹੈ?
ਹਾਂਜੀ ਹਾਂਜੀ, ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਹੈ। ਉਹ ਉਹਨਾਂ ਦੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ, ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ, ਤਾਂ ਜੋ ਜਿਹੜੇ ਹਾਦਸੇ ਆ ਦਿਨ ਪਰ ਦਿਨ ਹੋ ਰਹੇ ਆ, ਇਹਨਾਂ ਤੇ ਰੋਕ ਲੱਗੀ ਜਾਏ।
ਪਹਿਲਾਂ ਵੀ ਕੋਈ ਇੱਥੇ ਦੇ ਗੱਡੀ 'ਚ ਕੋਈ ਡਿੱਗੇ, ਨਹਿਰ 'ਚ ਕੋਈ ਬੰਦੇ ਡਿੱਗੇ ਜਿੱਦਾਂ ਕੋਈ?
ਹਾਂਜੀ ਹਾਂਜੀ, ਹਮ, ਸ਼ਾਇਦ ਦੋ ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ। ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਜਿੰਨੀ ਵੀ ਇਹ ਸੇਫਟੀ ਵਾਲ ਹੈ, ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ, ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ, ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ, ਇੱਥੇ ਹਾਦਸੇ ਹੋ ਰਹੇ ਆ, ਉਹ ਹਾਦਸਿਆਂ ਤੇ ਰੋਕਥਾਮ ਲੱਗੇ।